ਬਚਪਨ ਦੇ ਵਿੱਚ ਇੱਕ ਟੀਵੀ ਤੇ ਆਪਾਂ ਦੇਖਦੇ ਹੁੰਦੇ ਸੀ ਕਿ ਇੱਕ ਮੈਜੀਸ਼ੀਅਨ ਇੱਕ ਜਾਦੂ ਦੀ ਛੜੀ ਲੈ ਕੇ ਨਾ ਆਬਰਾ ਕਡਾਬਰਾ ਬੋਲਦਾ ਹੁੰਦਾ ਸੀ, ਤੇ ਉਹ ਆਬਰਾ ਕਡਾਬਰਾ ਬੋਲਣ ਤੋਂ ਬਾਅਦ ਜੋ ਵੀ ਉਹ ਬੋਲਦਾ ਹੁੰਦਾ ਸੀ, ਉਹ ਕ੍ਰੀਏਟ ਹੋ ਜਾਂਦਾ ਹੁੰਦਾ ਸੀ। ਤਾਂ ਅੱਜ ਆਪਾਂ ਉਸ ਆਬਰਾ ਕਡਾਬਰਾ ਦੀ ਪਾਵਰ ਚੈੱਕ ਕਰਨੀ ਹੈ। ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਆਪਣੇ ਆਪ ਨੂੰ ਸੰਭਾਲ ਰਹੇ ਹੋਵੋਗੇ। ਮੈਂ ਨੀਲਮ ਕੌਰ ਤੁਹਾਡਾ ਸਵਾਗਤ ਕਰਦੀ ਹਾਂ Raw Talks ਅਫੀਸ਼ੀਅਲ ਤੇ, ਜਿੱਥੇ ਅਸੀਂ ਆਪਣੇ ਆਪ ਦੀ ਪਾਵਰ ਨੂੰ ਰਿਅਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਆਬਰਾ ਕਡਾਬਰਾ ਸਿਰਫ ਉਸ ਮੈਜੀਸ਼ੀਅਨ ਵਾਸਤੇ ਸੱਚ ਨਹੀਂ ਸੀ, ਆਬਰਾ ਕਡਾਬਰਾ ਸਾਡੇ ਸਾਰਿਆਂ ਵਾਸਤੇ ਸੱਚ ਹੈ। ਆਬਰਾ ਕਡਾਬਰਾ ਦਾ ਮਤਲਬ ਇਹ ਹੈ ਕਿ ਅਸੀਂ ਜੋ ਬੋਲਦੇ ਆ ਨਾ, ਉਹ ਕ੍ਰੀਏਟ ਹੋ ਜਾਂਦਾ ਹੈ। As I speak, I create it. ਤਾਂ ਇਹ ਚੀਜ਼ ਸਿਰਫ ਤੇ ਸਿਰਫ ਉਸ ਮੈਜੀਸ਼ੀਅਨ ਤੇ ਅਪਲਾਈ ਨਹੀਂ ਹੁੰਦੀ, ਇਹ ਚੀਜ਼ ਸਾਡੇ ਸਾਰਿਆਂ ਇਨਸਾਨਾਂ ਤੇ ਅਪਲਾਈ ਹੁੰਦੀ ਹੈ। ਤਾਂ ਹੀ ਤਾਂ ਸਾਡੇ ਸਿਆਣੇ ਕਹਿੰਦੇ ਨੇ ਕਿ ਸੋਚ ਸਮਝ ਕੇ ਬੋਲੋ ਤੁਸੀਂ ਕੀ ਬੋਲ ਰਹੇ ਹੋ, ਕਿਤੇ ਮੂੰਹ ਤੇ ਸਰਸਵਤੀ ਨਾ ਬੈਠ ਜਾਵੇ ਤੇ ਉਹ ਗੱਲ ਸੱਚ ਹੋ ਜਾਵੇ। ਆਪਾਂ ਨੂੰ ਇਹ ਵੀ ਪਤਾ ਹੈ ਕਿ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਲੋਕ ਸੀ ਨਾ, ਉਹ ਵਚਨਬੱਧ ਹੁੰਦੇ ਸੀ, ਵਚਨਬੱਧ ਹੁੰਦੇ ਸੀ। ਮਤਲਬ ਕਿ ਜੋ ਵੀ ਵਚਨ ਉਹ ਦਿੰਦੇ ਸੀ ਨਾ, ਉਹਨਾਂ ਦੀ ਜਾਨ ਚਲੀ ਜਾਂਦੀ ਸੀ, ਪਰ ਉਸ ਵਚਨ ਤੋਂ ਉਹ ਮੁੱਕਰਦੇ ਨਹੀਂ ਸੀ ਹੁੰਦੇ। ਉਸ ਵਚਨ ਦੀ ਇੰਨੀ ਇੰਪੋਰਟੈਂਸ ਕਿਉਂ ਸੀ? ਮਤਲਬ ਉਹਨਾਂ ਨੂੰ ਕਿਹਨੇ ਕਿਹਾ ਕਿ ਹਾਂ, ਤੁਸੀਂ ਇੱਕ ਵਾਰੀ ਵਚਨ ਦੇ ਦਿੱਤਾ ਤੇ ਉਸ ਤੋਂ ਬਾਅਦ ਤੁਸੀਂ ਮੁੱਕਰਨਾ ਨਹੀਂ? ਕਿਤੇ ਨਾ ਕਿਤੇ ਇਹ ਚੀਜ਼ ਸਮਝ ਆਉਂਦੀ ਹੈ ਕਿ ਉਹਨਾਂ ਦੇ ਸ਼ਬਦਾਂ ਵਿੱਚ ਕਿੰਨੀ ਪਾਵਰ ਸੀ, ਕਿੰਨੀ ਪਾਵਰ ਸਮਝਦੇ ਸੀਗੇ ਉਹ ਉਹਨਾਂ ਸ਼ਬਦਾਂ ਵਿੱਚ। ਤਾਂ ਬਟ ਆਪਾਂ ਅੱਜ ਦੇ ਟਾਈਮ ਦੇ ਵਿੱਚ ਤਾਂ ਅਸੀਂ ਇੱਕ ਘੜੀ ਦੇ ਵਿੱਚ ਹੀ ਮੁੱਕਰ ਜਾਂਦੇ ਹਾਂ। ਅਸੀਂ ਕੁਝ ਇੱਕ ਟਾਈਮ ਕੁਝ ਬੋਲ ਰਹੇ ਹੁੰਦੇ ਹਾਂ, ਦੂਸਰੇ ਟਾਈਮ ਅਸੀਂ ਕੁਝ ਬੋਲ ਰਹੇ ਹੁੰਦੇ ਹਾਂ। ਤਾਂ ਅਸੀਂ ਆਪਣੀ ਲਾਈਫ ਨੂੰ ਇਹ ਬੋਲ-ਬੋਲ ਕੇ ਹੀ ਕੰਪਲਿਕੇਟ ਕੀਤਾ ਹੋਇਆ ਹੈ। ਇਹ ਵਾਲੀ ਇਸ ਟੌਪਿਕ ਨੂੰ ਡਿਸਕਸ਼ਨ ਕਰਨ ਤੋਂ ਪਹਿਲਾਂ ਨਾ ਮੈਂ ਦੋ ਬਹੁਤ ਹੀ ਇੰਟਰਸਟਿੰਗ ਸਟੋਰੀਜ਼ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗੀ, ਜਿਹਦੇ ਵਿੱਚ ਐਕਚੁਅਲੀ ਜਿਨ੍ਹਾਂ ਨੂੰ ਸੁਣ ਕੇ ਲੱਗਦਾ ਆ, ਤੇ ਇਹ ਰੀਅਲ ਸਟੋਰੀਜ਼ ਹੈਗੀਆਂ ਨੇ, ਜਿਨ੍ਹਾਂ ਨੂੰ ਸੁਣ ਕੇ ਐਕਚੁਅਲੀ ਲੱਗਦਾ ਆ ਕਿ ਵਾਕਿਆ ਹੀ ਜੋ ਸਾਡੇ ਸ਼ਬਦਾਂ ਵਿੱਚ ਇੰਨੀ ਕੁ ਜ਼ਿਆਦਾ ਪਾਵਰ ਹੈ ਜਿਹਨੂੰ ਅਸੀਂ ਰਿਅਲਾਈਜ਼ ਨਹੀਂ ਕਰਦੇ, ਅਸੀਂ ਕੁਝ ਵੀ ਬੋਲੀ ਜਾ ਰਹੇ ਹਾਂ ਤੇ ਸਾਡੀ ਲਾਈਫ ਦੇ ਵਿੱਚ ਕੁਝ ਵੀ ਹੋਈ ਜਾ ਰਿਹਾ ਆ। ਪਹਿਲੀ ਸਟੋਰੀ ਮੈਂ ਸੁਣ ਰਹੀ ਸੀ ਤਾਂ ਮੈਨੂੰ ਬਹੁਤ ਇੰਟਰਸਟਿੰਗ ਲੱਗੀ। ਇੱਕ ਨਾ ਸੋਲੋਮਨ ਨਾਮ ਦਾ ਆਈਲੈਂਡ ਹੈ। ਉਸ ਆਈਲੈਂਡ ਦੇ ਜਿਹੜੇ ਲੋਕ ਹੈ ਨਾ, ਉਹਨਾਂ ਨੇ ਕਿਸੇ ਵੀ ਦਰਖਤ ਨੂੰ ਜਿਵੇਂ ਅਸੀਂ ਵੱਢ ਦਿੰਨੇ ਆ, ਕੱਟ ਦਿੰਨੇ ਆ, ਉਹ ਉਹਨਾਂ ਨੂੰ ਕੱਟਦੇ ਨਹੀਂ ਹੈਗੇ। ਉਹ ਕੀ ਕਰਦੇ ਆ, ਉਹ ਸਾਰੀ ਕਮਿਊਨਿਟੀ ਉਹਦੇ ਅਰਾਊਂਡ ਇਕੱਠੀ ਹੁੰਦੀ ਹੈ ਤੇ ਉਸ ਦਰਖਤ ਨੂੰ ਨਾ ਕੁਝ ਨੈਗੇਟਿਵ ਵਰਡਸ ਦਿੰਦੇ ਨੇ, ਕੁਝ ਨੈਗੇਟਿਵ ਥਾਟਸ ਕ੍ਰੀਏਟ ਕਰਦੇ ਨੇ, ਨੈਗੇਟਿਵ ਬੋਲਦੇ ਨੇ, ਤਾਂ ਆਟੋਮੈਟਿਕਲੀ ਜਿਹੜਾ ਉਹ ਦਰਖਤ ਹੈ ਨਾ, ਉਹ ਇੱਕ ਦਿਨ ਮਰ ਜਾਂਦਾ ਹੈ। ਕੁਝ ਦਿਨਾਂ ਦੀ ਇਹ ਪ੍ਰੈਕਟਿਸ ਹੁੰਦੀ ਹੈ ਤੇ ਉਸ ਤੋਂ ਬਾਅਦ ਉਹ ਦਰਖਤ ਖੁਦ ਬ ਖੁਦ ਹੀ ਡੈੱਡ ਹੋ ਜਾਂਦਾ ਹੈ। ਸੈਕਿੰਡ ਸਟੋਰੀ ਮੈਂ ਇੱਕ ਹੋਰ ਸੁਣ ਰਹੀ ਸੀ, ਤਾਂ ਉਹਦੇ ਵਿੱਚ ਕੀ ਹੈ, ਇੱਕ ਇੱਕ ਨਾ ਅੰਬਾਂ ਦਾ ਦਰਖਤ ਸੀਗਾ ਇੱਕ ਜਗ੍ਹਾ ਤੇ, ਜਗ੍ਹਾ ਮੈਨੂੰ ਯਾਦ ਨਹੀਂ ਆ ਰਹੀ। ਉੱਥੇ ਨਾ ਉੱਥੇ ਅੰਬ ਬਹੁਤ ਲੱਗਦੇ ਸੀ, ਮਤਲਬ ਬਹੁਤ ਜ਼ਿਆਦਾ ਬਹਾਰ ਸੀ ਅੰਬਾਂ ਦੀ। ਤਾਂ ਉੱਥੋਂ ਦੇ ਜੋ ਕਰਮਚਾਰੀ ਉਹਨਾਂ ਉਸ ਬਾਗ ਦੀ ਰੱਖਿਆ ਕਰਦੇ ਸੀਗੇ, ਤਾਂ ਉਹ ਜਦੋਂ ਸਫਾਈ ਕਰਦੇ ਸੀ ਨਾ, ਤਾਂ ਉਹ ਅੱਕੇ ਹੁੰਦੇ ਸੀ ਉਸ ਇੰਨੀ ਜ਼ਿਆਦਾ ਬਹਾਰ ਨੂੰ ਦੇਖ ਕੇ, ਕਿਉਂਕਿ ਉਹਨਾਂ ਨੂੰ ਸਫਾਈ ਵੀ ਜ਼ਿਆਦਾ ਕਰਨੀ ਪੈਂਦੀ ਸੀਗੀ।
ਅੱਕੇ ਥੱਕੇ ਉਹ ਨਾ ਨੈਗੇਟਿਵ ਐਨਰਜੀ ਰੇਡੀਏਟ ਕਰਦੇ ਸੀ ਉਹਨੂੰ। ਨੈਗੇਟਿਵ ਐਨਰਜੀ ਦਾ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਨੈਗੇਟਿਵ ਸੋਚ, ਅੱਕਣ ਥੱਕਣ ਵਾਲੀ ਸੋਚ, ਇੱਕ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਕਿ ਇਹ ਵੱਖਰਾ ਹੀ ਇੱਕ ਸਿਆਪਾ ਆ ਟਾਈਪ ਆਫ ਚੀਜ਼ਾਂ, ਹਨਾ, ਐਦਾਂ ਦੇ ਨੈਗੇਟਿਵ ਚੀਜ਼ਾਂ ਉਹ ਰੇਡੀਏਟ ਕਰਦੇ ਸੀ ਉਸ ਟਾਈਮ ਸਫਾਈ ਕਰਦੇ ਕਰਦੇ। ਇੱਕ ਸੀਜ਼ਨ ਐਦਾਂ ਦਾ ਆਇਆ ਕਿ ਉਸ ਅੰਬ ਦੇ ਦਰਖਤ ਨੇ ਅੰਬ ਦੇਣੇ ਹੀ ਬੰਦ ਕਰ ਦਿੱਤੇ। ਤਾਂ ਸੈਕਿੰਡ ਸੀਜ਼ਨ ਫੇਰ ਆਇਆ, ਫੇਰ ਉਸ ਅੰਬ ਦੇ ਦਰਖਤ ਨੇ ਅੰਬ ਦੇਣੇ ਹੀ ਬੰਦ ਕਰ ਦਿੱਤੇ। ਥੋੜ੍ਹੀ ਰਿਸਰਚ ਕਰਨ ਤੋਂ ਬਾਅਦ ਇਹ ਪਤਾ ਚੱਲਿਆ ਕਿ ਇਸ ਅੰਬ ਦੇ ਦਰਖਤ ਨੂੰ ਨੈਗੇਟਿਵ ਵਾਈਬਸ ਦੇ ਰਹੇ ਸੀਗੇ, ਨੈਗੇਟਿਵ ਥਾਟਸ ਕ੍ਰੀਏਟ ਹੋ ਰਹੇ ਸੀ ਤੇ ਨੈਗੇਟਿਵ ਵਰਡਸ ਬੋਲੇ ਜਾ ਰਹੇ ਸੀਗੇ, ਜਿਹਦੇ ਕਰਕੇ ਇਹ ਦਰਖਤ ਨੇ ਅੰਬ ਦੇਣੇ ਹੀ ਬੰਦ ਕਰ ਦਿੱਤੇ, ਫਲ ਦੇਣਾ ਹੀ ਬੰਦ ਕਰ ਦਿੱਤਾ। ਫਿਰ ਉਹ ਸਾਰੇ ਇਕੱਠੇ ਹੋਏ, ਉਹਨਾਂ ਨੇ ਉਹਦੇ ਅਰਾਊਂਡ ਮੈਡੀਟੇਸ਼ਨ ਕੀਤੀ, ਉਹਦੇ ਅਰਾਊਂਡ ਉਹਨੂੰ ਉਹਦੇ ਤੋਂ ਮਾਫੀ ਮੰਗੀ, ਵਧੀਆ ਵਧੀਆ ਸ਼ਬਦ ਦਿੱਤੇ, ਵਧੀਆ ਐਨਰਜੀ ਰੇਡੀਏਟ ਕੀਤੀ, ਤਾਂ ਫਿਰ ਜਾ ਕੇ ਦੁਬਾਰਾ ਉਹਨੇ ਅੰਬ ਦੇਣੇ ਸ਼ੁਰੂ ਕੀਤੇ, ਮਤਲਬ ਉਹਨੇ ਫਲ ਦੇਣੇ ਸ਼ੁਰੂ ਕੀਤੇ। ਤਾਂ ਇਹ ਦੋ ਸਟੋਰੀਜ਼ ਸੁਣ ਕੇ ਐਕਚੁਅਲੀ ਲੱਗਦਾ ਆ ਕਿ ਵਾਕਈ ਸਾਡੇ ਸ਼ਬਦਾਂ ਵਿੱਚ ਬਹੁਤ ਪਾਵਰ ਹੈ। ਲੱਗਦਾ ਕੀ ਹੈ, ਪਾਵਰ ਤਾਂ ਹੈਗੀ ਹੈ, ਬਟ ਅਸੀਂ ਰਿਅਲਾਈਜ਼ ਨਹੀਂ ਕਰਦੇ ਕਿ ਸਾਡੇ ਸ਼ਬਦਾਂ ਵਿੱਚ ਬਹੁਤ ਪਾਵਰ ਹੈ। ਸਾਡੇ 'ਚ ਇੰਨੀ ਕੈਪੇਬਿਲਿਟੀ ਹੈਗੀ ਹੈ ਕਿ ਅਸੀਂ ਚਾਹੀਏ ਤਾਂ ਕਿਸੇ ਨੂੰ ਦੁਆ ਦੇ ਸਕਦੇ ਹਾਂ ਤੇ ਅਸੀਂ ਚਾਹੀਏ ਤਾਂ ਕਿਸੇ ਨੂੰ ਬਦਦੁਆ ਦੇ ਸਕਦੇ ਹਾਂ। ਮਤਲਬ ਇਹ ਇਸ ਹੱਦ ਤੱਕ ਸਾਡੇ ਸ਼ਬਦਾਂ ਵਿੱਚ ਪਾਵਰ ਹੈ। ਪਿਛਲੇ ਅਗਰ ਆਪਾਂ ਆਪਣੀ ਹਿਸਟਰੀ ਦੇ ਵਿੱਚ ਵੀ ਜਾ ਕੇ ਦੇਖੀਏ ਨਾ, ਚਾਹੇ ਅਸੀਂ ਆਪਣੇ ਰਿਲੀਜਨ 'ਚ ਚੱਲ ਜਾਈਏ, ਚਾਹੇ ਅਸੀਂ ਆਪਣੇ ਪੁਰਾਣੇ ਲੋਕਾਂ ਵੱਲ ਨੂੰ ਚੱਲ ਜਾਈਏ, ਤਾਂ ਉਹ ਕੀ ਕਰਦੇ ਹੁੰਦੇ ਸੀ, ਇੱਕ ਕਿਸੇ ਨੂੰ ਵਰਦਾਨ ਦਿੰਦੇ ਹੁੰਦੇ ਸੀ ਜਾਂ ਸ਼ਰਾਪ ਦਿੰਦੇ ਹੁੰਦੇ ਸੀ। ਤਾਂ ਉਹ ਕੋਈ ਵਰਦਾਨ ਕਿਤੋਂ ਇਕੱਠਾ ਕਰਕੇ ਨਹੀਂ ਸੀ ਲੈ ਕੇ ਆਉਂਦੇ ਹੁੰਦੇ, ਜਾਂ ਉਹ ਕੋਈ ਸ਼ਰਾਪ ਕਿਤੋਂ ਇਕੱਠਾ ਕਰਕੇ ਨਹੀਂ ਸੀ ਲੈ ਕੇ ਆਉਂਦੇ ਹੁੰਦੇ, ਉਹ ਸਿਰਫ ਸ਼ਬਦਾਂ ਨਾਲ ਬੋਲਦੇ ਸੀਗੇ ਤੇ ਉਹ ਸ਼ਬਦਾਂ ਨਾਲ ਉਹ ਚੀਜ਼ਾਂ ਸੱਚ ਹੋ ਜਾਂਦੀਆਂ ਹੁੰਦੀਆਂ ਸੀ। ਤੇ ਕਿਉਂਕਿ ਸਾਹਮਣੇ ਵਾਲੇ ਬੰਦੇ ਨੂੰ ਵੀ ਇਹ ਪਤਾ ਹੁੰਦਾ ਸੀ ਕਿ ਸ਼ਬਦਾਂ ਵਿੱਚ ਕਿੰਨੀ ਜ਼ਿਆਦਾ ਪਾਵਰ ਹੈ, ਤੇ ਜੋ ਬੋਲ ਰਿਹਾ ਉਹਨੂੰ ਵੀ ਪਤਾ ਹੁੰਦਾ ਸੀ ਕਿ ਸ਼ਬਦਾਂ ਵਿੱਚ ਕਿੰਨੀ ਜ਼ਿਆਦਾ ਪਾਵਰ ਹੈ, ਤੇ ਅਗਲਾ ਇਨਸਾਨ ਵੀ ਸ਼ਰਾਪ ਦੇ ਨਾਮ ਤੇ ਮਤਲਬ ਇੱਕ ਵਾਰ ਹਿੱਲ ਜਾਂਦਾ ਹੁੰਦਾ ਸੀ, ਕਿਉਂਕਿ ਉਹਨੂੰ ਪਤਾ ਸੀ ਕਿ ਜੋ ਬੋਲਿਆ ਜਾਂਦਾ ਹੈ ਨਾ, ਉਹ ਸੱਚ ਹੁੰਦਾ ਹੀ ਹੁੰਦਾ ਹੈ। ਈਵਨ ਅੱਜ ਵੀ ਸਾਡੀ ਲਾਈਫ ਦੇ ਵਿੱਚ ਅਸੀਂ ਜੋ ਵੀ ਬੋਲਦੇ ਆ ਨਾ, ਉਹ ਹਮੇਸ਼ਾ ਸੱਚ ਹੁੰਦਾ ਹੀ ਹੁੰਦਾ ਆ। ਅੱਜ ਨਹੀਂ ਹੋਊਗਾ, ਕੱਲ੍ਹ ਨਹੀਂ ਹੋਊਗਾ, ਪਰਸੋਂ ਹੋਊਗਾ, ਬਟ ਸੱਚ ਹੋਊਗਾ ਹੀ ਹੋਊਗਾ। ਤੁਹਾਡੇ ਮੂੰਹੋਂ ਨਿਕਲਿਆ ਹਰ ਇੱਕ ਸ਼ਬਦ ਇੱਕ ਤੀਰ ਦੀ ਤਰ੍ਹਾਂ ਆ, ਜੋ ਸਭ ਤੋਂ ਪਹਿਲਾਂ ਤੁਹਾਨੂੰ ਇਫੈਕਟ ਕਰਦਾ ਆ ਤੇ ਫਿਰ ਇਸ ਕੁਦਰਤ ਵਿੱਚ ਜਾ ਕੇ ਉਸ ਚੀਜ਼ ਨੂੰ ਹਿੱਟ ਕਰਕੇ ਵਾਪਸ ਆ ਕੇ ਤੁਹਾਨੂੰ ਹੀ ਹਿੱਟ ਕਰਦਾ ਹੈ। ਸਿਆਣੇ ਹਮੇਸ਼ਾ ਸਾਨੂੰ ਕਹਿੰਦੇ ਆ ਕਿ ਆਪਣੇ ਆਪ ਬਾਰੇ ਵੀ ਕਦੀ ਮਾੜਾ ਨਾ ਬੋਲੋ। ਆਪਣੇ ਆਪ ਬਾਰੇ ਵੀ ਮਾੜਾ ਬੋਲੋਗੇ ਨਾ, ਤਾਂ ਤੁਸੀਂ ਪਹਿਲਾਂ ਉਹਨੂੰ ਸੁਣ ਰਹੇ ਹੋ, ਫਿਰ ਉਹ ਤੀਰ ਤੁਸੀਂ ਇਸ ਕੁਦਰਤ ਵਿੱਚ ਛੱਡ ਰਹੇ ਹੋ ਤੇ ਉਹੀ ਤੀਰ ਵਾਪਸ ਆ ਕੇ ਤੁਹਾਨੂੰ ਲੱਗੂਗਾ ਹੀ ਲੱਗੂਗਾ, ਤੇ ਤੁਸੀਂ ਫਿਰ ਆਪਣੇ ਆਪ ਤੇ ਕੁਐਸਚਨ ਕ੍ਰੀਏਟ ਕਰੋਗੇ ਕਿ ਇਹ ਕਿਉਂ ਹੋ ਰਿਹਾ ਹੈ। ਸਾਨੂੰ ਖੁਦ ਨੂੰ ਇਹ ਚੀਜ਼ ਰਿਅਲਾਈਜ਼ ਹੋਣੀ ਚਾਹੀਦੀ ਹੈ ਹਰ ਟਾਈਮ ਕਿ ਜੋ ਵੀ ਅਸੀਂ ਬੋਲ ਰਹੇ ਹਾਂ ਨਾ, ਉਹ ਇਸ ਕੁਦਰਤ ਦੇ ਵਿੱਚ ਜਾ ਕੇ ਸਾਡੇ ਕੋਲ ਹੀ ਵਾਪਸ ਆਉਣਾ ਆ। ਫਿਰ ਕਿਉਂ ਨਾ ਆਪਾਂ ਚੰਗਾ ਬੋਲੀਏ, ਕਿਉਂ ਨਾ ਅਸੀਂ ਦੂਸਰਿਆਂ ਬਾਰੇ ਵੀ ਚੰਗਾ ਬੋਲੀਏ ਤੇ ਆਪਣੇ ਬਾਰੇ ਵੀ ਚੰਗਾ ਬੋਲੀਏ, ਕਿਉਂਕਿ ਸਾਨੂੰ ਪਤਾ ਆ ਕਿ ਸਾਡੇ ਜਿਹੜੇ ਵਰਡਸ ਆ ਉਹ ਮੈਨੀਫੈਸਟ ਹੋਣੇ ਹੀ ਹੋਣੇ ਆ।
ਉਹ ਅੱਜ ਨਹੀਂ ਤਾਂ ਕੱਲ ਮੈਨੀਫੈਸਟ ਹੋਣੇ ਹੀ ਹੋਣੇ ਆ। ਵਿਚਾਰ ਜਦੋਂ ਵੀ ਆਪਣੇ ਆਪ ਨੂੰ ਕ੍ਰਿਟਿਸਾਈਜ਼ ਕਰ ਰਹੇ ਹੋਈਏ, ਆਪਣੇ ਆਪ ਬਾਰੇ ਮਾੜਾ ਬੋਲ ਰਹੇ ਹੋਈਏ ਜਾਂ ਆਪਣੇ ਕਿਸੇ ਗੋਲ ਨੂੰ ਲੈ ਕੇ ਤੁਸੀਂ ਨੈਗੇਟਿਵ ਹੋ ਰਹੇ ਹੋ, ਨੈਗੇਟਿਵ ਸ਼ਬਦ ਬੋਲ ਰਹੇ ਹੋ, ਤੇ ਯਾਦ ਕਰਿਓ ਆਬਰਾ ਕਡਾਬਰਾ, ਮਤਲਬ ਜੋ ਮੈਂ ਬੋਲਦਾ ਆ ਉਹ ਕ੍ਰੀਏਟ ਹੋ ਜਾਂਦਾ ਆ। ਤਾਂ ਹਮੇਸ਼ਾ ਯਾਦ ਰੱਖੋ ਆਬਰਾ ਕਡਾਬਰਾ, ਆਪਣਾ ਮੰਤਰ ਬਣਾ ਲਓ ਆਬਰਾ ਕਡਾਬਰਾ, ਕਿਉਂਕਿ ਜੋ ਤੁਸੀਂ ਬੋਲਦੇ ਹੋ ਤੁਸੀਂ ਕ੍ਰੀਏਟ ਕਰਦੇ ਹੋ।